ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News 028 Sach di Awaz ਅਤੇ Facebook page ਹਾਕਮ ਐਸ ਭੌਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਦਰਸ਼ਕੋ, ਅੱਜ 28 ਨਵੰਬਰ ਦਾ ਦਿਨ ਹੈ। 28 ਨਵੰਬਰ ਦੇ ਦਿਨ ਬਹੁਜਨ ਸਮਾਜ ਵਾਸਤੇ ਇੱਕ ਬਹੁਤ, ਮਤਲਬ ਇਹ ਕਹ ਲਓ ਵੀ ਅਹਿਮ ਦਿਨ ਵੀ ਹੈ ਤੇ ਇਹ ਕਹਿ ਲਈਏ ਕਿ ਇੱਕ ਮਤਲਬ ਆਪਾਂ ਉਸ ਸ਼ਬਦ ਦਾ ਇਸਤੇਮਾਲ ਨਹੀਂ ਕਰ ਸਕਦੇ ਕਿ ਇੱਕ ਦੁੱਖ ਭਰਿਆ ਵੀ ਹੈ। ਸੋ ਅਸਲ ਦੇ ਵਿੱਚ ਕੀ ਹੋਇਆ ਸੀ, ਬਹੁਜਨ ਸਮਾਜ ਦੇ ਪਿਤਾਮਾ ਸਾਡੇ ਸਾਹਿਬ ਬਾਬਾ ਜੋਤੀ ਰਾਓ ਫੂਲੇ ਜੀ ਦਾ ਜੋ ਪ੍ਰੀ ਨਿਰਵਾਣ ਦਿਵਸ ਹੈ, ਉਹ 28 ਨਵੰਬਰ ਦਾ ਹੁੰਦਾ ਹੈ। ਅਸਲ ਦੇ ਵਿੱਚ ਗੱਲ ਕਰੀਏ ਤਾਂ ਉਹਨਾਂ ਦਾ ਜਨਮ 11 ਅਪ੍ਰੈਲ 1827 ਨੂੰ ਹੋਇਆ ਸੀ ਤੇ ਉਹਨਾਂ ਦੀ ਇਹ ਕਹ ਲਓ ਕਿ ਮੌਤ ਜਾਂ ਉਹਨਾਂ ਦਾ ਪੰਜ ਭੌਤਿਕ ਸਰੀਰ ਉਹ 28 ਨਵੰਬਰ 1890 ਨੂੰ ਮਤਲਬ ਇਸ ਦੁਨੀਆ ਤੋਂ ਚਲੇ ਗਏ ਸੀ ਸਰੀਰਕ ਤੌਰ ਤੇ। ਤੋਂ ਉਹਨਾਂ ਨੇ ਬਹੁਜਨ ਸਮਾਜ ਵਾਸਤੇ ਬਹੁਤ ਹੀ ਜ਼ਿਆਦਾ ਇਹ ਕਹ ਲਓ ਕਿ ਮਨੂਵਾਦੀ ਤਾਕਤਾਂ ਦੇ ਨਾਲ ਸੰਘਰਸ਼ ਕੀਤਾ। ਜੇ ਗੱਲ ਕਰੀਏ ਅੱਜ ਭਾਰਤ ਦੀਆਂ ਬੇਟੀਆਂ ਲਾ ਲਓ, ਸਾਡੀਆਂ ਧੀਆਂ ਭੈਣਾਂ ਲਾ ਲਓ, ਜ਼ਮੀਨ ਤੋਂ ਲੈ ਕੇ ਚੰਦਰਮਾ ਤੱਕ ਦਾ ਸਫ਼ਰ ਤੈਅ ਕਰ ਚੁੱਕੀਆਂ ਨੇ। ਜੇ ਗੱਲ ਕਰੀਏ ਤਾਂ ਇਹਦੇ ਵਿੱਚ ਵੀ ਬਾਬਾ ਜੋਤੀ ਰਾਓ ਫੂਲੇ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਕੀ ਹੋਇਆ ਸੀ, ਜੋ ਮਨੂਵਾਦੀ ਵਿਵਸਥਾ ਸੀ, ਉਹ ਲੜਕੀਆਂ ਨੂੰ ਪੜ੍ਹਨ ਤੱਕ ਦੀ ਇਜਾਜ਼ਤ ਨਹੀਂ ਦਿੰਦੀ ਸੀ। ਸੋ ਉਹਨਾਂ ਦਾ ਜੋ ਇੱਕ ਥੋਪਿਆ ਹੋਇਆ ਵਿਚਾਰ ਸੀ ਕਿ ਅਗਰ ਕੋਈ ਲੜਕੀ ਪੜ੍ਹੇਗੀ ਤਾਂ ਉਸ ਦਾ ਪਤੀ ਹੈ, ਉਸ ਦੀ ਮੌਤ ਹੋ ਜਾਏਗੀ। ਸੋ ਬਾਬਾ ਜੋਤੀ ਰਾਓ ਫੂਲੇ ਜੀ ਨੇ ਆਪਣੀ ਜੋ ਸੁਪਤਨੀ ਸੀ ਇਹਨਾਂ ਦੀ, ਮਾਤਾ ਸਾਵਿਤਰੀ ਬਾਈ ਫੂਲੇ ਜੀ ਨੂੰ ਰਾਤ ਦੇ ਸਮੇਂ ਉਸ ਤੋਂ ਬਾਅਦ ਟਾਈਮ ਤੋਂ ਟਾਈਮ ਕੱਢ ਕੇ ਪੜ੍ਹਾਇਆ। ਮਨੂਵਾਦੀ ਤਾਕਤਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਕਿ ਤੂੰ ਸਾਡੇ, ਮਤਲਬ ਜੋ ਸਾਡੇ ਵਿਚਾਰ ਵਿਵਸਥਾ ਉਸ ਦੇ ਖਿਲਾਫ ਜਾ ਰਿਹਾ ਹੈ, ਤੈਨੂੰ ਨਹੀਂ ਪਤਾ ਕਿ ਇਸ ਦੇ ਜੋ ਘਰ ਵਾਲਾ ਹੈ ਉਸ ਦੀ ਮੌਤ ਹੋ ਜਾਏਗੀ? ਤਾਂ ਬਾਬਾ ਜੋਤੀ ਰਾਓ ਫੂਲੇ ਜੀ ਨੇ ਬੜੇ ਤਰਕ ਦੇ ਨਾਲ ਸਮਝਾਇਆ ਕਿ ਫਿਰ ਤੁਹਾਨੂੰ ਤਾਂ ਇਸ ਚੀਜ਼ ਦੀ ਚਿੰਤਾ ਹੋਣੀ ਨਹੀਂ ਚਾਹੀਦੀ, ਮਰੂੰਗਾ ਤਾਂ ਮੈਂ ਮਰੂੰਗਾ, ਮੈਂ ਆਪਣੀ ਪਤਨੀ ਨੂੰ ਪੜ੍ਹਾਇਆ ਹੈ। ਕਹਿਣ ਦਾ ਮਤਲਬ ਕੁੜੀਆਂ ਵਾਸਤੇ, ਔਰਤਾਂ ਵਾਸਤੇ, ਸਾਡੀਆਂ ਭੈਣਾਂ ਵਾਸਤੇ ਜੋਤੀ ਰਾਓ ਫੂਲੇ ਜੀ ਨੇ ਬਹੁਤ ਹੀ ਅਹਿਮ ਯੋਗਦਾਨ ਪਾਇਆ। ਅੱਜ ਸਾਡੀਆਂ ਧੀਆਂ ਭੈਣਾਂ ਜ਼ਮੀਨ ਤੋਂ ਜੋ ਚੰਦਰਮਾ ਤੱਕ ਦਾ ਸਫ਼ਰ ਤੈਅ ਕਰਦੀਆਂ ਨੇ, ਸਿੱਖਿਆ ਦੇ ਮਾਰਗ, ਸਿੱਖਿਆ ਦਾ ਜੋ ਮਾਰਗ ਲਾ ਲਓ ਜਾਂ ਸਿੱਖਿਆ ਦਾ ਜੋ ਮਤਲਬ ਸਿੱਖਿਆ ਕਰਕੇ ਇੱਕ ਚੰਗੀ ਤਰੱਕੀ ਕਰਕੇ, ਮਤਲਬ ਇਹ ਜੋਤੀ ਰਾਓ ਫੂਲੇ ਜੀ ਦਾ ਹੀ ਇਹ ਕਹ ਲਓ ਕਿ ਦੇਣ ਹੈ। ਸੋ ਅੱਜ ਉਹਨਾਂ ਦੀ ਮਤਲਬ ਇਹ ਕਹ ਲਓ ਵੀ 28 ਨਵੰਬਰ ਦਾ ਦਿਨ ਹੈ, ਉਹਨਾਂ ਦਾ ਪ੍ਰੀ ਨਿਰਵਾਣ ਦਿਵਸ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਵੀ ਬਣ ਜਾਂਦਾ ਹੈ ਕਿ ਸਾਡੇ ਮਹਾਨ, ਸਾਡੇ ਦਾਦਾ ਜੀ ਕਹਿ ਲਓ ਬਹੁਜਨ ਸਮਾਜ ਦੇ, ਉਹਨਾਂ ਦੇ ਪ੍ਰੀ ਨਿਰਵਾਣ ਦਿਵਸ ਤੇ ਆਪਾਂ ਸਾਰੇ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰੀਏ।
ਤੇ ਕੋਸ਼ਿਸ਼ ਕਰੀਏ ਉਹਨਾਂ ਦੀ ਜੋ ਵਿਚਾਰਧਾਰਾ ਹੈ ਉਸ ਤੇ ਚੱਲਣ ਦੀ, ਕਿਉਂਕਿ ਉਹਨਾਂ ਨੇ ਬਹੁਤ ਹੀ ਇੱਕ ਵਧੀਆ ਮਤਲਬ ਸਾਨੂੰ ਸਿੱਖਿਆ ਦਿੱਤੀ ਸੀ ਕਿ ਸਿੱਖਿਆ ਉਸ ਨੂੰ ਕਹਿੰਦੇ ਨੇ ਜੋ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣ ਦੀ ਆਪਣੇ ਵਿੱਚ ਮਤਲਬ ਆਪਣੇ ਅੰਦਰੋਂ ਇੱਕ ਸ਼ਕਤੀ ਪੈਦਾ ਕਰਦੀ ਹੈ। ਸੋ ਇੱਕ ਵਾਰ ਫੇਰ ਸਾਡੇ ਚੈਨਲ ਵੱਲੋਂ ਵੀ ਬਾਬਾ ਜੋਤੀ ਰਾਓ ਫੂਲੇ ਜੀ ਨੂੰ ਉਹਨਾਂ ਦੇ 134ਵੇਂ ਪ੍ਰੀ ਨਿਰਵਾਣ ਦਿਵਸ ਤੇ ਬਹੁਤ ਬਹੁਤ ਕੋਟ ਕੋਟ ਵਾਰ ਪ੍ਰਣਾਮ ਹੋਵੇ। ਜੈ ਭੀਮ, ਜੈ ਭਾਰਤ।